ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ hardialiana, ਜ਼ਿਲ੍ਹਾ ਫਰੀਦਕੋਟ। ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਜੋ ਤੁਹਾਨੂੰ ਸਾਹਮਣੇ ਦਿਸ ਰਿਹਾ, ਦੇਖਣ 'ਚ ਐਂ ਲੱਗਦਾ ਵੀ ਜਿਵੇਂ ਆਲੂ ਹੁੰਦੇ ਆ, ਪਰ ਇਹ ਆਲੂ ਨਹੀਂ ਗੇ, ਇਹ ਹੈਗੇ ਆ ਚੀਕੂ, ਜਿਹੜੇ ਕਿ ਆਪਣੇ ਘਰ ਦੇ ਬੂਟੇ ਤੋਂ ਹੀ ਆਪਾਂ ਨੂੰ ਇਹ ਤੋੜੇ ਸੀਗੇ ਆਪਾਂ ਅੱਜ। ਆ ਤੁਸੀਂ ਦੇਖ ਰਹੇ ਹੋ, ਇਹਦਾ ਸਾਈਜ਼ ਵੀ ਪੂਰਾ ਵੱਡਾ ਬਣ ਜਾਂਦਾ ਚੀਕੂ ਦਾ। ਅਤੇ ਪਰ ਚੀਕੂ ਦਾ ਇੱਕ ਇਹ ਹੁੰਦਾ ਵੀ ਇਹ ਜਿਹੜਾ ਨਾ ਬੂਟੇ ਦੇ ਉੱਤੇ ਨਹੀਂ ਪੱਕਦੇ ਗੇ, ਅਤੇ ਇਹਨਾਂ ਨੂੰ ਪਕਾਉਣ ਵਾਸਤੇ ਆਪਾਂ ਨੂੰ ਇਹ ਤੋੜਨੇ ਪੈਂਦੇ ਆ। ਅੱਜ ਕੱਲ੍ਹ ਜਿਵੇਂ ਹੁਣ ਇਹ ਵਿੱਚੋਂ ਤਿਆਰ ਹੋਣਗੇ, ਵਿੱਚੋਂ ਬਰਾਊਨ ਵਗੈਰਾ ਹੋਏ ਹੁੰਦੇ ਆ, ਪਰ ਇਹਨਾਂ ਨੂੰ ਆਪਾਂ ਜਿਵੇਂ ਜਿਸ ਤਰ੍ਹਾਂ ਆਹ ਠੇਕੀ ਆਪਣੀ ਪਈ ਇੱਥੇ, ਇਸ ਤਰ੍ਹਾਂ ਇਹਨੂੰ ਇੱਕ ਗੱਤੇ ਦੇ ਬਾਕਸ ਦੇ ਵਿੱਚ ਆਪਾਂ ਰੱਖ ਕੇ ਅਤੇ ਥੱਲੇ ਵੀ ਇਹਦੇ ਰੱਖੇ ਵੇ ਆਪਾਂ, ਜਿਵੇਂ ਆਹ ਰੱਖੇ ਵੇ ਆ, ਸਾਰਾ ਇਹ ਭਰੀ ਵੀ ਹੈ। ਅੱਜ ਆਪਾਂ ਤੋੜੇ ਸੀ ਦਸ ਬਾਰਾਂ ਕਿਲੋ ਚੀਕੂ, ਆਪਣੇ ਬੂਟਾ ਲੱਗਾ ਹੋਇਆ ਘਰੇ ਹੀ ਆਪਣੇ। ਅਤੇ ਥੱਲੇ ਵੀ ਇਹਦੇ ਉਹ ਰੱਖ ਲੈਂਦੇ ਪੇਪਰ ਵਗੈਰਾ, ਅਤੇ ਉੱਪਰੋਂ ਵੀ ਇਸ ਤਰ੍ਹਾਂ ਇਹਨੂੰ ਐਂ ਕਰਕੇ ਪੇਪਰਾਂ ਨਾਲ ਢੱਕ ਕੇ ਅਤੇ ਚਾਰ ਪੰਜ ਦਿਨ ਇਹਨਾਂ ਨੂੰ ਆਪਾਂ ਬੰਦ ਰੱਖਣਾ ਬਿਨਾਂ ਹਵਾ ਤੋਂ, ਅਤੇ ਚਾਰਾਂ ਪੰਜਾਂ ਦਿਨਾਂ ਵਿੱਚ ਇਹ ਬਹੁਤ ਵਧੀਆ ਤਿਆਰ ਹੋ ਜਾਣਗੇ। ਕੋਈ ਆਪਾਂ ਇਹ 'ਤੇ ਕੈਮੀਕਲ ਨਹੀਂ ਵਰਤਣਾ, ਕੋਈ ਦਵਾਈ ਨਹੀਂ ਵਰਤਣੀ, ਕੋਈ ਮਸਾਲਾ ਨਹੀਂ ਲਾਉਣਾ, ਸਿਰਫ ਇਹਨਾਂ ਨੂੰ ਤੋੜ ਕੇ ਚਾਰ ਪੰਜ ਦਿਨ ਬਸ ਇਸ ਠੇਕੀ ਜਿਹੀ 'ਚ ਆਪਾਂ ਬਾਕਸ ਜਿਹੇ 'ਚ ਪਾ ਕੇ ਰੱਖ ਦੇਣਾ, ਅਤੇ ਚਾਰਾਂ ਪੰਜਾਂ ਦਿਨਾਂ ਬਾਅਦ ਜਦੋਂ ਇਹਨਾਂ ਨੂੰ ਆਪਾਂ ਕੱਢਾਂਗੇ ਤਾਂ ਪੂਰੇ ਵਧੀਆ ਖਾਣ ਵਾਸਤੇ ਇਹ ਤਿਆਰ ਹੋਣਗੇ। ਸੋ ਦੋਸਤੋ, ਜਿਹੜੇ ਵੀ ਫਲ ਹੈ ਇਹ ਆਪਣੇ ਹਰ ਤਰ੍ਹਾਂ ਦੇ ਆਪਣੇ ਹੋ ਜਾਂਦੇ ਆ, ਅਤੇ ਜ਼ਰੂਰ ਤੁਸੀਂ ਵੀ ਜ਼ਰੂਰ ਫਲ ਲਾਇਆ ਕਰੋ। ਅਤੇ ਘਰ ਦਾ ਜਿਹੜਾ ਫਲ ਹੈ ਬਿਨਾਂ ਦਵਾਈਆਂ ਤੋਂ, ਕੈਮੀਕਲ ਤੋਂ ਹੁੰਦਾ ਇਹ, ਅਤੇ ਲੱਗਦਾ ਵੀ ਵਾਧੂ ਹੈ। ਅਤੇ ਇਹਦਾ ਇੱਕ ਹੁੰਦਾ ਵੀ ਜਿਹੜਾ ਚੀਕੂ ਦਾ ਬੂਟਾ ਹੈ, ਇਹ ਪੰਜ ਛੇ ਸਾਲਾਂ ਬਾਅਦ ਫਲ ਦੇਣ ਲੱਗਦਾ। ਆਪਣਾ ਥੋੜ੍ਹਾ ਜਿਹਾ ਜਿਹੜਾ ਹੁੰਦਾ ਸਬਰ ਘੱਟ ਰੱਖਦੇ ਹਾਂ ਆਪਾਂ, ਅਤੇ ਚਾਰ ਪੰਜ ਸਾਲ ਜਦੋਂ ਫਲ ਨਹੀਂ ਦਿੰਦਾ, ਆਪਾਂ ਨੂੰ ਐਂ ਲੱਗਦਾ ਵੀ ਇਹਨੇ ਕੋਈ ਲੱਗਣਾ ਤਾਂ ਹੈ ਨਹੀਂ ਕੁਛ ਇਹਨੂੰ, ਅਤੇ ਵੀ ਇਹ ਬੂਟਾ ਆਪਾਂ ਪੱਟ ਕੇ ਹੋਰ ਕੋਈ ਲਾ ਦਈਏ। ਪਰ ਇਹ ਚਾਰਾਂ ਪੰਜਾਂ ਸਾਲਾਂ ਬਾਅਦ ਦਿੰਦਾ ਫਲ, ਅਤੇ ਬਹੁਤ ਜ਼ਿਆਦਾ ਚੀਕੂ ਲੱਗਦੇ ਆ ਅਤੇ ਬਹੁਤ ਜ਼ਿਆਦਾ ਸਵਾਦ ਹੁੰਦੇ ਆ। ਬਾਜ਼ਾਰ ਵਾਲੇ ਇਸ ਇਹਨਾਂ ਚੀਕੂਆਂ ਦੀ ਰੀਸ ਨਹੀਂ ਕਰ ਸਕਦੇ ਜਿਹੜੇ ਆਪਾਂ ਬਾਜ਼ਾਰ 'ਚੋਂ ਖਰੀਦ ਕੇ ਖਾਂਦੇ ਹਾਂ। ਅਤੇ ਇਹ ਬਹੁਤ ਵਧੀਆ ਕੁਆਲਿਟੀ, ਅਤੇ ਬਾਕੀ ਨਾਲੇ ਜਿਹੜਾ ਉਹ ਹੁੰਦੇ ਆ ਆਪਾਂ ਉਹ ਕਿਲੋਆਂ 'ਚ ਲਿਆਉਣੇ ਆ, ਆਪਾਂ ਕਿਲੋ ਲਿਆਂਦੇ, ਦੋ ਕਿਲੋ ਲਿਆਂਦੇ, ਇਹ ਵਾਧੂ ਖੁੱਲ੍ਹੇ ਟੋਕਰੇ ਭਰ ਕੇ ਲੈਂਦੇ ਆ। ਆਪਦੇ ਨਾਲੇ ਆਪ ਖਾਓ, ਨਾਲੇ ਰਿਸ਼ਤੇਦਾਰਾਂ ਨੂੰ ਖਵਾਓ, ਦੋਸਤਾਂ ਮਿੱਤਰਾਂ ਨੂੰ, ਅਤੇ ਘਰ ਦੇ ਫਲ ਹੀ ਖਵਾਓ ਸਾਰਿਆਂ ਨੂੰ, ਵਧੀਆ ਚੀਜ਼ ਹੁੰਦੀ ਹੈ। ਸੋ ਦੋਸਤੋ, ਇਹ ਅੱਜ ਦਾ ਆਪਣਾ ਵਿਸ਼ਾ ਸੀਗਾ ਚੀਕੂ।
ਕਿੰਨੇ ਚਿਰ ਬਾਅਦ ਲੱਗਦਾ ਅਤੇ ਕਿੰਨੇ ਟਾਈਮ 'ਚ ਇਹ ਪੱਕਦਾ। ਇਹਦਾ ਇੱਕ ਹੋਰ ਵੀ ਖੂਬਸੂਰਤੀ ਹੈ ਚੀਕੂ ਦੀ ਵੀ ਇਹਨੂੰ ਅੱਜ ਕੱਲ੍ਹ ਨਾਲੇ ਤਾਂ ਇਹਦਾ ਫਲ ਪੱਕ ਜਾਂਦਾ, ਨਾਲ ਹੀ ਇਹ ਅਗਲੇ ਸਾਲ ਵਾਸਤੇ ਜਿਹੜੇ ਫੁੱਲ ਆ ਉਹ ਵੀ ਇਹਨੂੰ ਲੱਗੇ ਆਉਂਦੇ ਆ। ਅਤੇ ਜਿਹੜੇ ਹੁਣ ਇਹਨੂੰ ਫੁੱਲ ਲੱਗੇ ਹੁੰਦੇ ਆ ਅਤੇ ਉਹ ਅਗਲੇ ਸਾਲ ਉਹ ਚੀਕੂ ਤਿਆਰ ਹੋ ਜਾਂਦੇ ਆ ਅਤੇ ਇੱਕ ਸਾਲ ਦੇ ਵਿੱਚ ਇਹ ਬਣਦਾ ਸਾਰਾ ਫਲ ਤਿਆਰ ਹੋ ਕੇ। ਅਤੇ ਸੋ ਦੋਸਤੋ, thank you, ਧੰਨਵਾਦ।